ਸ਼ਹਾਦਤ ਬੇਮਿਸਾਲ।
ਦਾਸਤਾਨ ਪਾਤਸ਼ਾਹੀ ਨੌਵੀਂ ਭਾਈ ਊਦਾ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਮੌਕੇ ਚੱਲ ਰਹੀ ਵੀਡੀਓ ਸੀਰੀਜ਼ ਵਿੱਚ ਅੱਜ ਅਸੀਂ ਭਾਈ ਊਦਾ ਜੀ ਨੂੰ ਮਿਲਾਂਗੇ, ਜਿਨ੍ਹਾਂ ਦੀ ਮਹਾਨ ਸੇਵਾ ਅਤੇ ਸਿੱਖੀ ਸਮਰਪਣ ਬਾਰੇ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਚਾਂਦਨੀ ਚੌਕ ਦਿੱਲੀ ਵਿਖੇ ਹੋਈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਸ਼ਹਾਦਤ ਦਾ ਇੱਕ ਚਸ਼ਮਦੀਦ ਸਿੱਖ ਭਾਈ ਲੱਖੀ ਸ਼ਾਹ ਵਣਜਾਰਾ ਦੇ ਨਾਲ ਗੁਰੂ ਸਾਹਿਬ ਦੇ ਪਾਵਨ ਸਰੀਰ ਦੀ ਸੰਭਾਲ ਅਤੇ ਸੰਸਕਾਰ ਵਿੱਚ ਸੇਵਾ ਨਿਭਾਉਣ ਵਾਲਾ ਭਾਈ ਜੈਤਾ ਜੀ ਦੇ ਨਾਲ ਅਨੰਦਪੁਰ ਸਾਹਿਬ ਪਹੁੰਚ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਸੀਸ ਪ੍ਰਾਪਤ ਕਰਨ ਵਾਲਾ, ਭੰਗਾਣੀ ਦੇ ਯੁੱਧ ਵਿੱਚ ਸ਼ਹੀਦੀ ਪ੍ਰਾਪਤ ਕਰਨ ਵਾਲਾ ਗੁਰੂ ਸਾਹਿਬ ਦਾ ਸਮਰਪਿਤ ਸਿੱਖ ਭਾਈ ਊਦਾ, ਜਿਸ ਨੂੰ ਅਸੀਂ ਭੁਲਾ ਦਿੱਤਾ। ਸਿੱਖ ਪੰਥ ਵਿਸ਼ਵਕੋਸ਼ ਗੁਰਰਤਨ ਪਬਲਿਸ਼ਰਜ਼ ਪਟਿਆਲਾ ਅਨੁਸਾਰ ਸੰਨ ਸੋਲਾਂ ਸੌ ਪਚੱਤਰ ਈਸਵੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਤਿੰਨ ਪਿਆਰੇ ਸਿੱਖਾਂ ਦੀ ਮਹਾਨ ਸ਼ਹਾਦਤ ਨੂੰ ਆਪਣੇ ਅੱਖੀਂ ਦੇਖਣ ਵਾਲੇ ਭਾਈ ਊਦਾ ਜੀ ਇਸ ਦੁਖਦਾਈ ਘਟਨਾ ਤੋਂ ਤੁਰੰਤ ਬਾਅਦ ਦਿਲਵਾਲੀ ਮਹੱਲੇ ਵਿੱਚ ਰਹਿਣ ਵਾਲੇ ਭਾਈ ਨਾਨੂ ਜੀ ਦੇ ਘਰ ਗਏ ਸਨ, ਜਿੱਥੇ ਦਿੱਲੀ ਵਿਖੇ ਰਹਿਣ ਵਾਲੇ ਹੋਰ ਵੀ ਕਈ ਸਿੱਖ ਇਕੱਠੇ ਹੋਏ ਅਤੇ ਗੁਰੂ ਸਾਹਿਬ ਦੇ ਪਾਵਨ ਸਰੀਰ ਦੀ ਸੰਭਾਲ ਤੇ ਸੰਸਕਾਰ ਬਾਰੇ ਵਿਚਾਰਾਂ ਕਰਨ ਲੱਗੇ। ਭਾਈ ਊਦਾ ਜੀ ਅਤੇ ਭਾਈ ਨਾਨੂ ਜੀ ਨੇ ਸਿੱਖਾਂ ਨਾਲ ਗੱਲਬਾਤ ਕਰਕੇ ਇਸ ਕਾਰਜ ਲਈ ਗੁਰੂ ਜੀ ਦੇ ਪਿਆਰੇ ਸਿੱਖ ਵੱਡੇ ਵਪਾਰੀ ਭਾਈ ਲੱਖੀ ਸ਼ਾਹ ਵਣਜਾਰਾ ਦੀ ਮਦਦ ਲੈਣ ਦਾ ਫੈਸਲਾ ਕੀਤਾ। ਵੱਡੇ ਵਪਾਰੀ ਹੋਣ ਕਰਕੇ ਭਾਈ ਲੱਖੀ ਸ਼ਾਹ ਨੂੰ ਸ਼ਹਿਰ ਦੇ ਅੰਦਰ ਹਰ ਪਾਸੇ ਆਉਣ ਜਾਣ ਦੀ ਖੁੱਲ੍ਹ ਸੀ। ਲਾਲ ਕਿਲੇ ਵਿੱਚ ਰਾਸ਼ਨ ਪਹੁੰਚਾ ਕੇ ਉਹਨਾਂ ਨੇ ਆਪਣੇ ਬੈਲ ਗੱਡੇ ਲਾਲ ਕਿਲੇ ਦੇ ਬਾਹਰ ਹੀ ਖੜੇ ਕਰ ਦਿੱਤੇ। ਭਾਈ ਲੱਖੀ ਸ਼ਾਹ, ਉਹਨਾਂ ਦੇ ਬੇਟੇ ਭਾਈ ਨਿਗਾਹੀਆ, ਭਾਈ ਊਦਾ, ਭਾਈ ਨਾਨੂ, ਭਾਈ ਤੁਲਸੀ ਅਤੇ ਭਾਈ ਗੁਰਦਿੱਤਾ ਜੀ ਨੇ ਆਪਣੇ ਪਲਾਨ ਮੁਤਾਬਕ ਮੌਕਾ ਦੇਖ ਕੇ ਬੈਲ ਗੱਡੀਆਂ ਨੂੰ ਚਾਂਦਨੀ ਚੌਕ ਵੱਲ ਹੱਕ ਦਿੱਤਾ। ਉਹਨਾਂ ਦੇ ਗੱਡਿਆਂ ਦੀ ਗਿਣਤੀ ਇਤਨੀ ਸੀ ਕਿ ਪਹਿਰਾ ਦੇ ਰਹੇ ਸਿਪਾਹੀ ਪਿੱਛੇ ਹਟ ਗਏ। ਕੁਝ ਗੱਡਿਆਂ ਦੇ ਲੰਘ ਜਾਣ ਉਪਰੰਤ ਭਾਈ ਲੱਖੀ ਸ਼ਾਹ ਨੇ ਸਿੱਖਾਂ ਦੀ ਮਦਦ ਨਾਲ ਗੁਰੂ ਸਾਹਿਬ ਦੇ ਸਰੀਰ ਨੂੰ ਬੜੇ ਸਤਿਕਾਰ ਨਾਲ ਇੱਕ ਰੂੰ ਦੇ ਗੱਡੇ ਵਿੱਚ ਛੁਪਾ ਕੇ ਰੱਖ ਲਿਆ ਅਤੇ ਆਪਣੇ ਘਰ ਪਿੰਡ ਰਾਇਸੀਨਾ ਰਕਾਬਗੰਜ ਸਾਹਿਬ ਵਿਖੇ ਪਹੁੰਚਣ ਉਪਰੰਤ ਆਪਣੇ ਘਰ ਨੂੰ ਹੀ ਅੱਗ ਲਗਾ ਕੇ ਗੁਰੂ ਸਾਹਿਬ ਦੇ ਪਾਵਨ ਸਰੀਰ ਦਾ ਸੰਸਕਾਰ ਕੀਤਾ ਸੀ। ਭਾਈ ਊਦਾ ਜੀ ਇਸ ਸਮੁੱਚੀ ਸੇਵਾ ਦੌਰਾਨ ਭਾਈ ਲੱਖੀ ਸ਼ਾਹ ਵਣਜਾਰਾ ਜੀ ਦੇ ਨਾਲ ਹੀ ਰਹੇ ਸਨ। ਗੁਰੂ ਸਾਹਿਬ ਦੇ ਪਾਵਨ ਸਰੀਰ ਦੇ ਸੰਸਕਾਰ ਤੋਂ ਬਾਅਦ ਭਾਈ ਊਦਾ ਜੀ ਅਨੰਦਪੁਰ ਸਾਹਿਬ ਵੱਲ ਉਸ ਪਾਸੇ ਨਿਕਲ ਗਏ ਜਿੱਧਰ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਲੈ ਕੇ ਜਾ ਰਹੇ ਸਨ। ਭਾਈ ਜੈਤਾ ਜੀ ਦੇ ਅਨੰਦਪੁਰ ਸਾਹਿਬ ਪਹੁੰਚਣ ਤੋਂ ਪਹਿਲਾਂ ਹੀ ਆਪ ਉਹਨਾਂ ਨੂੰ ਮਿਲ ਪਏ ਸਨ।
ਅਨੰਦਪੁਰ ਸਾਹਿਬ ਪਹੁੰਚਣ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿੱਥੇ ਭਾਈ ਜੈਤਾ ਜੀ ਨੂੰ ਰੰਗਰੇਟਾ ਗੁਰੂ ਕਾ ਬੇਟਾ ਦੀ ਅਸੀਸ ਦਿੱਤੀ, ਉੱਥੇ ਭਾਈ ਊਦਾ ਜੀ ਨੂੰ ਵੀ ਅਸੀਸਾਂ ਦਿੱਤੀਆਂ ਸਨ। ਭਾਈ ਊਦਾ ਜੀ ਫੇਰ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਵਿੱਚ ਹੀ ਸਮਰਪਿਤ ਹੋ ਗਏ ਸਨ। ਭੰਗਾਣੀ ਦੇ ਯੁੱਧ ਸਮੇਂ ਸੰਨ ਸੋਲਾਂ ਸੌ ਅਠਾਸੀ ਈਸਵੀ ਵਿੱਚ ਵੈਰੀਆਂ ਦੇ ਆਹੂ ਲਾਹੁੰਦਿਆਂ ਆਪ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸੇਵਾ ਵਿੱਚ ਸਮਰਪਿਤ ਰਹਿਣ ਵਾਲੇ ਸੇਵਾ ਅਤੇ ਸੂਰਬੀਰਤਾ ਦੀ ਮੂਰਤ ਗੁਰੂ ਸਾਹਿਬ ਦੇ ਸਿਦਕੀ ਸਿੱਖ ਮਹਾਨ ਸ਼ਹੀਦ ਭਾਈ ਊਦਾ ਜੀ ਦੇ ਸਿੱਖੀ ਸਿਦਕ ਨੂੰ ਅਸੀਂ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ।